ਫੁੱਲ ਤਾਂ ਹੁਣ ਦੁਬਾਰਾ ਫੇਰ ਬਹੁਤ ਆ ਰਹੇ ਨੇ, ਹਨਾ। ਆਪਾਂ ਨਾ ਜੇ ਥੋੜ੍ਹੀ ਜਿਹੀ ਖੇਚਲ ਕਰ ਲਿਆ ਕਰੀਏ। ਹੁਣ ਦੇਖੋ, ਆਪਾਂ ਕਹਿੰਦੇ ਵੀ ਸਬਜ਼ੀਆਂ ਨੇ ਜਿਹੜੀਆਂ ਵੀ ਬਹੁਤ ਮਹਿੰਗੀਆਂ ਹੋ ਗਈਆਂ, ਤੇ ਆਹ ਹੁਣ ਮੀਂਹ ਪਏ ਰਹੇ ਨੇ ਵੀ ਇਹਦੇ ਨਾਲ ਸਬਜ਼ੀਆਂ ਬਹੁਤ ਮਹਿੰਗੀਆਂ ਹੋ ਗਈਆਂ। ਤੇ ਯਾਰ ਜੇ ਥੋੜ੍ਹੀ ਜਿਹੀ ਖੇਚਲ ਕਰ ਲਿਆ ਕਰੀਏ ਤੇ ਬਹੁਤ ਨਜ਼ਾਰਾ ਰਹਿੰਦਾ ਭਰਾਵੋ। ਤੇ ਆਪਾਂ ਨਾ ਮੈਨੂੰ ਲੱਗਦਾ ਫਰਵਰੀ ਦੇ, ਹਾਂ, ਪੰਦਰਾਂ ਕੁ ਫਰਵਰੀ ਨੂੰ ਮੈਂ ਹੈ ਤਾਂ ਉੱਪਰ ਕਾਗਜ਼ ਜਿਹਾ ਪਾ ਕੇ ਕਰਿਆ ਸੀ, ਦਸ ਬਾਰਾਂ ਬੇਲਾਂ ਕਰੇਲਿਆਂ ਦੀਆਂ ਲਾਤੀਆਂ। ਮੈਂ ਕਿਹਾ ਯਾਰ ਨਜ਼ਾਰਾ ਲਿਆ ਤਾ ਇਹਨਾਂ ਨੇ, ਇੰਨੇ ਕਰੇਲੇ ਮਤਲਬ ਖਾਧੇ, ਗੱਲ ਹੀ ਛੱਡ ਦੋ। ਤੇ ਫੇਰ ਭਿੰਡੀਆਂ ਦੇ ਬੂਟੇ ਥੋੜ੍ਹੇ ਜਿਹੇ ਲਾਏ ਸੀ, ਚਲੋ ਕਾਮਯਾਬ ਨਾ ਹੋਈਆਂ, ਪਰ ਫੇਰ ਵੀ ਵਧੀਆ ਰਿਹਾ ਵੀ ਭਿੰਡੀ ਆਪਾਂ ਮੁੱਲ ਨਹੀਂ ਲਈ। ਮਿਰਚਾਂ ਮਾਰਚ ਚ ਲਾਈਆਂ ਹਰੀਆਂ, ਇਹਨਾਂ ਨੇ ਵੀ ਨਜ਼ਾਰਾ ਬੰਨਿਆ ਪਿਆ ਪੂਰਾ, ਠੀਕ ਆ ਜੀ। ਉਦੋਂ ਬਾਅਦ ਆ ਬਤਾਊਆਂ ਦੇ ਬੂਟੇ ਲਾਏ, ਇਹਨਾਂ ਦਾ ਵੀ ਵਧੀਆ ਇਹਨਾਂ ਨੇ ਮਤਲਬ ਉਹ ਕਰਿਆ, ਆਪਾਂ ਨੂੰ ਮੁੱਲ ਨਹੀਂ ਲਏ। ਸ਼ਿਮਲਾ ਮਿਰਚ ਕਾਮਯਾਬ ਪਹਿਲਾਂ ਤਾਂ ਨਹੀਂ ਹੋਈ ਸੀ ਪੂਰੀ, ਪਰ ਹੁਣ ਇਹ ਵੀ ਲੱਗਣ ਲੱਗ ਗਈ ਆ। ਦਿਖਾਇਓ ਜੀ ਮਾੜੀ। ਤੇ ਆਹ ਦੇਖੋ, ਇਹ ਵੀ ਹੁਣ ਲੱਗਣ ਲੱਗ ਗਈਆਂ। ਤੇ ਆਹ ਭਿੰਡੀ ਆਪਾਂ ਹੋਰ ਲਾਤੀ, ਹੁਣ ਇਹ ਮੂਹਰੇ ਚੱਲ ਪਊਗੀ ਭਿੰਡੀ। ਵੀ ਇੰਨਾ ਕੁ ਤਾਂ ਆਪਾਂ ਜੇ ਸਾਰੇ ਕਰ ਲਿਆ ਕਰੀਏ, ਨਾਲੇ ਕੋਈ ਆਪਾਂ ਵੱਡੀ ਗੱਲ ਇਹ ਆ ਵੀ ਕੋਈ ਵੀ ਇਹਨਾਂ ਨੂੰ ਨਾ ਰੇਹ ਨਾ ਕੋਈ ਸਪਰੇਅ, ਠੀਕ ਆ ਜੀ। ਮਤਲਬ ਜਿਹੜੀਆਂ ਜ਼ਹਿਰੀਲੀਆਂ ਨੇ ਰੇਹ ਮਤਲਬ ਸਪਰੇਹਾਂ ਤਾਂ ਕਰਦੇ ਹਾਂ ਆਪਾਂ, ਪਰ ਸਪਰੇਅ ਆਪਾਂ ਮਤਲਬ ਕੋਈ ਜ਼ਹਿਰੀਲੀ ਨਹੀਂ ਕਰਦੇ ਇਹਨਾਂ ਨੂੰ, ਜਿਹੜੀਆਂ ਮਤਲਬ ਦੀਆਂ ਬਣਾ ਕੇ ਜਿਵੇਂ ਨਿੰਮ ਦੇ ਪੱਤਿਆਂ ਤੋਂ ਜਾਂ ਹੋਰ ਇਸ ਤਰ੍ਹਾਂ ਜਿਹੜੀਆਂ ਹੁੰਦੀਆਂ ਉਹ ਕਰੀਦੀਆਂ ਨੇ। ਤਾਂ ਯਾਰ ਜ਼ਰੂਰ ਇੰਨਾ ਕੁ ਕਰਿਆ ਕਰੋ ਭਰਾਵੋ, ਮਤਲਬ ਆਪਦੀ ਸਿਹਤ ਲਈ।